Welcome back my YouTube channel. ਇੱਕ ਵਾਰ ਫਿਰ ਦੱਸ ਰਿਹਾ, welcome back my YouTube channel. ਮੇਰਾ ਨਾਮ ਗੁਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ ਡੇਲੀ ਵਲੌਗ। ਅੱਜ ਹੈਗੀ ਆ ਤਰੀਕ 11/7/2022, ਕਾਫੀ ਦੱਸਣ 11/7/2022 ਜੀ। 4:20 ਹੋ ਗਏ ਕਾਫੀ। ਤੁਸੀਂ ਕਹੋਗੇ ਨਹੀਂ ਸੱਜਰੇ, ਕਿਉਂਕਿ ਅੱਜ ਮੈਂ ਤੁਹਾਨੂੰ ਬਾਹਰ ਜਾ ਰਿਹਾ ਗਾ, ਠੀਕ ਹੈ। 4:20 ਹੋਣਾ, ਮੈਂ ਤਿਆਰ ਹੋਊਗਾ, ਬਸ ਪਰਨਾ ਬੰਨ੍ਹਣਾ ਗਾ। ਪਰਨਾ ਬੰਨ੍ਹ ਕੇ ਉਸ ਤੋਂ ਬਾਅਦ 10-15 ਮਿੰਟਾਂ ਦੇ ਵਿੱਚ, ਯਾਨੀ ਕਿ 4:30 4:45 ਤੱਕ ਬਾਹਰ ਜਾਊਂਗਾ। ਤੁਹਾਨੂੰ ਵੀ ਲੈ ਕੇ ਜਾਊਂਗਾ ਮੈਂ, ਠੀਕ ਹੈ ਜੀ। ਕਿੱਥੇ ਜਾਊਂਗਾ ਦੱਸੂੰਗਾ। ਜੇ ਮਾੜਾ ਮੋਟਾ ਵੀਡੀਓ ਦੇ ਵਿੱਚ ਆਵਾਜ਼ ਨਹੀਂ ਆਈ ਤਾਂ ਸਾਨੂੰ ਇਗਨੋਰ ਕਰ ਦਿਓ ਪਲੀਜ਼, ਬਿਨਾਂ ਆਵਾਜ਼ ਵੀ ਆ ਸਕਦੀ ਹੈ। ਸੋਰੇ ਵਿੱਚ ਕੋਈ ਟਿਊਨ ਲੱਗ ਜੂਗੀ, ਠੀਕ ਹੈ ਜੀ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਤੁਹਾਨੂੰ ਰਾਹ ਦੇ ਵਿੱਚ ਵੀ ਮਿਲੂੰਗਾ, ਠੀਕ ਆ, ਤੇ ਰਾਹ 'ਚ ਮਿਲੂੰਗਾ ਤੇ ਜਿੱਥੇ ਪਹੁੰਚ ਕੇ ਵੀ ਮਿਲੂੰਗਾ। ਤੁਸੀਂ ਵੀਡੀਓ ਦਾ ਇੰਜੋਏ ਕਰੋ, ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦਾ ਤੁਸੀਂ। ਦੋਸਤੋ, ਮੈਂ ਜਾ ਰਿਹਾ ਗਾ, ਤੁਸੀਂ ਕਹਿੰਦੇ ਹੋ ਹਨੇਰਾ ਕਰ ਨਹੀਂ ਰਹੀ ਆ, ਠੀਕ ਹੈ ਜੀ। ਮੈਂ ਜਾ ਰਿਹਾ ਗਾ ਜਿੱਥੇ ਵੀ ਜਾਣਾ ਗਾ, ਤੇ ਜਾ ਕੇ ਬੱਸ 'ਚ ਜਾ ਕੇ ਉਸ ਤੋਂ ਬਾਅਦ ਜਿੱਥੇ ਪਹੁੰਚੂੰਗਾ ਰਾਹ ਦੇ ਵਿੱਚ ਤੁਹਾਨੂੰ ਮੈਂ ਮਿਲੂੰਗਾ। ਦੇਖ ਸਕਦੇ ਹੋ ਹਨੇਰੇ ਹਨੇਰੇ ਦੇ ਵਿੱਚ ਮੈਂ ਜਾ ਰਿਹਾ, ਤੁਹਾਨੂੰ ਪਤਾ ਨਹੀਂ ਲੱਗਦਾ ਹੁਣ ਹਨੇਰੇ ਦੇ ਵਿੱਚ। ਤੁਸੀਂ ਵੀਡੀਓ 'ਚ ਬਣੇ ਹੋਏ ਹੋ, ਸਕਿਪ ਨਾ ਕਰੋ, ਇੰਟਰਸਟਿੰਗ ਵੀਡੀਓ ਹੋਣ ਵਾਲੀ ਹੈ, ਠੀਕ ਹੈ ਜੀ। ਤੇ ਗਰਮੀ ਨਾਲ ਬੁਰਾ ਹਾਲ ਹੋਇਆ ਪਿਆ। ਅੱਜ ਤਾਂ ਵੈਸੇ ਮੌਸਮ ਠੀਕ ਹੈ, ਹਨੇਰੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਦਾ ਹੋਣਾ। ਜਦੋਂ ਚਾਨਣ ਆ ਗਿਆ ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ। ਜਾ ਰਿਹਾ ਬਸ ਮੈਂ ਤੇ ਨਾ ਹਨੇਰਾ ਹਨੇਰਾ, ਬਹੁਤ ਜ਼ਿਆਦਾ ਹਨੇਰਾ, ਠੀਕ ਹੈ ਜੀ। ਤੇ ਹਨੇਰੇ ਨਾਲ ਬੁਰਾ ਹਾਲ ਹੈ, ਚਾਨਣ ਹੋਇਆ ਨਹੀਂ, ਠੀਕ ਹੈ। ਚਾਨਣ ਹੋਣ ਵਾਲੀ ਹੈ ਬਸ, ਆ ਕੇ ਨਾਲ ਦੀ ਨਾਲ ਤੁਹਾਨੂੰ ਮੈਂ ਮਿਲ ਲੂੰਗਾ। ਹਨੇਰਾ, ਏਸੀ ਚੱਲ ਰਿਹਾ ਹੈਗਾ ਕਿਸੇ ਦਾ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਕਰ ਲਓ ਜੀ। ਹਨੇਰੇ 'ਚ ਬਹੁਤ ਬੁਰਾ ਹਾਲ ਹੋਇਆ ਪਿਆ। ਚਲੋ ਮਿਲਦਾ ਤੁਹਾਨੂੰ ਬਾਅਦ 'ਚ ਰਾਹ 'ਚ।
ਮੈਂ ਉਹ ਨਹੀਂ ਆਈ।
ਦੇਖ ਸਕਦੇ ਹੋ ਗੱਡੀ ਖਾਲੀ ਹੈ, ਠੀਕ ਹੈ। ਚਾਹ ਪੀ ਰਹੇ ਮੈਂ ਪੀਤੀ ਨਹੀਂ, ਤੁਹਾਨੂੰ ਘਰੋਂ ਪੀ ਕੇ ਆਇਆ ਸੀ। ਤੇ ਬੱਸ ਖਾਲੀ ਹੈ, ਫੁੱਲ ਏਸੀ ਬੱਸ ਹੈ, ਠੀਕ ਹੈ। ਤੇ ਚੱਲਣ ਵਾਲੀ ਹੈ ਬੱਸ, ਠੀਕ ਹੈ। ਬਸ 10-15 ਮਿੰਟਾਂ ਨੂੰ ਚੱਲੂਗੀ। ਤੇ ਤੁਹਾਨੂੰ ਰਾਹ ਦੇ ਵਿੱਚ ਵੀਡੀਓ ਬਣਾ ਕੇ ਦੱਸੂੰਗਾ ਕਿ ਦੇਖ ਸਕਦੇ ਹੋ ਤੁਹਾਨੂੰ ਸਾਰੇ ਬੱਸ ਦੇ ਨਾਲ ਨਾਲ ਕਰਦੇ ਨੇ, ਠੀਕ ਹੈ ਜੀ। ਆਹ ਦੇਖੋ, ਇੱਧਰ ਸਾਰੇ ਇੱਥੇ ਆਪਣੀ ਮੇਰੀ ਸੀਟ ਆ ਸੀ, ਆਹ ਮੇਰੀ ਸੀਟ ਆ, ਠੀਕ ਹੈ ਜੀ। ਤੇ ਇਹ ਸੀਟਾਂ ਮੇਰੀਆਂ, ਤੁਹਾਨੂੰ ਬੱਸ 'ਚ ਚੱਲ ਕੇ ਦਿਖਾ ਦਿੰਦਾ। ਠੀਕ ਹੈ, ਇਹ ਸੀਟਾਂ ਨੇ, ਏਸੀ ਬੱਸ ਹੈ, ਠੀਕ ਹੈ। ਤੇ ਚਲੋ ਮੈਂ ਬਾਅਦ ਚ ਮਿਲਦਾ ਤੁਹਾਨੂੰ, ਕਿਉਂਕਿ ਹਨੇਰਾ ਲੱਗਦਾ ਹੋਊਗਾ ਤੁਹਾਨੂੰ, ਹਨੇਰੇ 'ਚ ਵੀ ਤੁਸੀਂ ਇੰਜੋਏ ਕਰਿਓ, ਹਨੇਰਾ ਵੀ ਚੰਗਾ। ਚਲੋ ਮਿਲਦਾ ਬਾਅਦ ਚ, ਮੈਂ ਰਾਹ ਦੇ ਵਿੱਚ ਆ ਗਿਆ, ਮਿਲ ਜੂਗਾ, ਠੀਕ ਹੈ, ਮਿਲਦਾ।
ਨਹੀਂ ਥੋੜਾ ਜਿਹਾ ਉਹਦੇ ਨੀਵੇਂ ਬੈਠੇ ਨੂੰ ਨਾਲ ਸੀ। ਇਹਦਾ ਬੰਦਾ ਜੀ ਇਹ ਤਾਂ ਇਹਦੇ ਪਿੱਛੇ ਬੈਠੇ ਨੇ, ਨੀਵੇਂ ਬੈਠੇ ਦੇ ਵਿੱਚ। ਇਹਦਾ ਵਾਦਾ ਨਹੀਂ, ਇਹਦਾ ਤੇ ਖੜ ਕੇ ਜਾਂਦੇ ਸੀ ਬਸ।
ਗੁਰਦੁਆਰਾ ਸਾਹਿਬ
ਖਿੱਚਣੀ ਸਾਰੀਆਂ ਉੱਥੇ ਤੇਥੋਂ ਲੈ ਲੂੰ ਹੋਰ।
ਹੈ। ਕੋਈ ਨਾ ਕੋਈ ਨਾ, ਉਹ ਤਾਂ ਖਿੱਚਾਂਗੇ।
ਆਪਣਾ ਕੋਲ ਫੋਨ ਦੂਜਾ ਹੁਣ ਸਤਿਗੁਰੂ ਦੀ ਕਿਰਪਾ
ਅੰਕਲ ਦੀ ਵੱਧ ਖਿੱਚਾਂਗੇ ਤੁਹਾਡੇ ਦੋਹਾਂ ਦੀ ਜੋੜੀ, ਤੁਹਾਡੀ ਫੋਟੋ ਵੱਧ ਖਿੱਚਾਂਗੇ।
ਹੈ। ਓ ਵਾਹਿਗੁਰੂ, ਯਾਦ ਖਿੱਚਣਾ।
ਗੁਰਦੁਆਰਾ ਸਾਹਿਬ
ਹਰ ਗੁਣ ਭਗਤ ਜਨਾ ਕੋ।
ਧੁੱਪ ਤੇਜ਼ ਹੈ।
ਕਿ ਵਾਹ ਵਾਹ ਗੁਰੂ, ਇਹ ਗੁਰੂ ਤੂੰ ਧੰਨ ਹੈ, ਮੈਨੂੰ ਇੰਨੀ ਸੱਚੀ ਗੱਲ ਦੱਸ ਦਿੱਤੀ ਹੈ। ਬੋਲੇ ਵਾਹਿਗੁਰੂ ਆਪਣੇ ਬਣਾ ਗੋਲੇ।
2:30 ਵਜੇ ਨੇ ਤੁਸੀਂ ਦੇਖੋਗੇ ਕਿੱਥੇ ਹੈ ਵੀ ਹੁਣ ਮੈਂ ਹਿਮਾਚਲ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਿਆ। ਅੱਗੇ ਅੱਗੇ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਹੈ, 10-15 ਮਿੰਟ ਵਿੱਚ ਜਾਊਂਗਾ, ਠੀਕ ਆ ਜੀ। ਤੇ 2 2:30 ਵਜੇ ਨੇ ਤੇ ਪਾਉਂਟਾ ਸਾਹਿਬ ਪਹੁੰਚ ਗਿਆ ਮੈਂ। ਤੇ ਤੁਸੀਂ ਵੀਡੀਓ 'ਚ ਇੰਜੋਏ ਕਰਿਆ ਹੋਊਗਾ। ਵੈਸੇ ਮੈਂ ਅੱਗੇ ਬੋਲਦਾ ਨਹੀਂ ਹੈਗਾ, ਠੀਕ ਆ। ਤੇ ਤੁਸੀਂ ਦਿਖਾ ਦਿੰਦਾ, ਦੇਖੋ ਕਿੰਨਾ ਵਧੀਆ ਬੱਦਲ ਹੋਇਆ ਪਿਆ, ਕਿੰਨਾ ਵਧੀਆ ਮੌਸਮ ਹੋਇਆ ਪਿਆ, ਠੀਕ ਆ ਜੀ। ਤੇ ਧੁੱਪ ਵੀ ਆ, ਗਰਮੀ ਬਹੁਤ ਜ਼ਿਆਦਾ ਆ। ਤੇ ਤੁਹਾਨੂੰ ਪਹਾੜ ਵੀ ਦਿਖਾਉਣਾ, ਦੇਖੋ ਪਹਾੜ ਵੀ ਦਿਖਦੇ ਨੇ, ਠੀਕ ਆ। ਤੇ ਮੈਂ ਤੁਹਾਨੂੰ ਜਦੋਂ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਉਹਦੇ ਦਰਸ਼ਨ ਕਰਾਊਂਗਾ ਤੇ ਮੈਂ ਅਖੀਰ ਦੇ ਵਿੱਚ ਪਾਉਂਟਾ ਸਾਹਿਬ ਦਰਸ਼ਨ ਕਰਾ ਕੇ ਵੀਡੀਓ the and ਕਰੂੰਗਾ। ਕੱਲ੍ਹ ਵਾਲਾ ਬਣਾਊਂਗਾ, ਠੀਕ ਆ ਜੀ। ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਗਾ ਪਹਾੜ ਦਿਖਾਉਣਾ ਗਾ, ਪਹਾੜ ਦਿਖਾ ਕੇ ਫਿਰ ਮਿਲਦਾ ਤੁਹਾਨੂੰ। ਪਹਾੜ ਦਿਖਦੇ ਨੇ, ਠੀਕ ਆ ਜੀ। ਪਹਾੜ ਦਿਖ ਰਹੇ ਨੇ, ਜ਼ੂਮ ਕਰਕੇ ਦੇਖ ਲਓ। ਪਹਾੜ ਕਿੰਨੇ ਵਧੀਆ ਦਿਖਦੇ ਨੇ, ਬੱਦਲ ਕਿੰਨੇ ਵਧੀਆ ਦਿਖਦੇ ਨੇ, ਠੀਕ ਆ ਜੀ। ਮਿਲਦਾ ਤੁਹਾਨੂੰ ਉੱਥੇ ਪਹੁੰਚ ਕੇ ਬਾਅਦ 'ਚ।
ਬੜੇ ਤੱਕ ਨੂੰ ਦੱਬ ਦੋ, ਦੱਬ ਦੋ।
ਮੈਂ ਕਿਵੇਂ
ਨਾਲ ਨਾਲ ਤੁਰੋ ਜੀ।
Gurdwara Tirthgarhi Sahib.
Guru Gobind Singh ਦੇ ਚਰਨਾਂ
ਉਹ ਕਹਿੰਦੇ ਪਿੱਛੇ ਦਰਸ਼ਨ ਕਰਕੇ ਆਓ।
ਇੱਕ ਸਾਕਤ ਨੂੰ ਸੰਤ ਬਣਾ ਦਿੰਦਾ ਹੈ, ਇੱਕ ਪ੍ਰਪੱਗ ਨੂੰ ਪ੍ਰਬੰਧਾ।
ਪਹੁੰਚ ਗਏ ਪਾਉਂਟਾ ਸਾਹਿਬ।
ਪਹਿਲੇ ਮੱਥਾ ਟੇਕਣਾ, ਉਸ ਬਾਅਦ ਤੇਰੀ ਬਹੁਤ ਜ਼ਿੱਦੀ ਵਾਲੀ ਗੱਲ ਆ ਬੇਟਾ।
ਇਹਨਾਂ
ਨਹੀਂ, ਨੋ ਨੋ,
ਨੇ 6 ਵੱਜ ਗਏ ਪੰਜ ਦਰਸ਼ਨ ਸਾਹਿਬ ਦੇ।
ਪਹਿਲਾਂ ਪਹਿਲਾਂ ਮੱਥਾ ਟੇਕ, ਫਿਰ ਟੇਕੋ।
ਕਮਰਾ ਕਿੱਧਰ ਹੈ?
ਦੋ ਹਾਂ, ਦੋ ਬੈਠ ਨੇ।
ਡਬਲ ਬੈੱਡ ਉਹਦੀ ਹਾਲਤ ਦੇਖ ਲਓ ਪਹਿਲਾਂ।
ਮੇਰਾ ਬੈਗ
ਇਹਦਾ ਕਿੱਧਰ ਗਏ ਆਪਣੇ ਜਵਾਕ? ਕਿੱਧਰ ਗਏ ਉਹ?
ਆਹ ਦੇਖੋ ਜੀ, ਮੈਂ
ਉਹ ਆ ਤਾਂ ਗਏ।
ਵਾਸਤੀ ਨੇ।
ਉਹ ਆਪਦੇ ਵੀ ਹੈਗੇ ਸਾਡੇ ਵਾਲੇ। ਐਨਾ ਐਨਾ ਹੀ ਬੜਾ ਜਾਓ ਆ ਤਾਂ ਟੋਇਲਟ ਵਗੈਰਾ ਸਭ ਕੁਛ ਹੈਗਾ। ਦੇਸੀ ਵੀ ਹੈ, ਵਿਦੇਸ਼ੀ ਵੀ। ਸਰਕਾਰੀ ਬਾਥਰੂਮ
ਦੋਹੇ ਨੇ
ਕਾ 50 ਬੰਦੇ ਆਰਾਮ ਨਾਲ ਐਡਜਸਟ ਹੁੰਦਾ। 17 ਨੰਬਰ ਹੈ, 17 ਨੰਬਰ ਹੈ।
ਕਮਰੇ ਚ ਜਾ ਰਹੇ ਹਾਂ।
ਕਿੰਨੇ ਨੰਬਰ ਹੈ?
ਉਹ ਕਿੱਧਰ ਚਲਿਆ ਤੂੰ?
23 ਆ ਯਾਰ, ਆਹ 23 ਆ।
ਹੈ?
ਇਹ 23 ਕਹਿੰਦਾ, ਇੱਕ 17 ਕਹਿੰਦਾ।
23 ਆ, ਚਾਬੀ ਚਾਬੀ ਆਪਣੀ ਲੱਗੀ ਚਾਬੀ ਹਾਂ।
ਮੈਨੂੰ ਪਤਾ ਨਹੀਂ ਹੈਗਾ ਕਿੰਨਾ ਨੰਬਰ ਹੈ। ਚੱਲ ਦੇਖਦੇ ਹਾਂ ਕਿੰਨਾ ਨੰਬਰ ਜਾ ਰਹੇ ਹਾਂ।
ਆ ਬੈਠ ਬੈਠ ਏਸੀ ਦਾ ਲੱਗਿਆ ਹੋਇਆ।
ਹਾਲ
ਉਹ ਲੱਗੇ ਹੋਏ।
ਲੋ ਆਇਆ
ਪੱਕੇ ਪੱਕੇ ਏਸੀ ਜੋਨ ਕਰ ਦੋ, ਏਸੀ ਨੂੰ ਕਰ ਦੋ।
ਕਮਰਾ ਜੀ, ਠੀਕ ਹੈ ਜੀ।
ਖਾਲਸਾ ਜੀ।
ਸਾਰੇ
ਦੇਖੋ ਦਾ ਹਾਲ ਵਧੀਆ, ਖੁੱਲਾ ਡੁੱਲਾ,
ਪਾਣੀ ਨਿਕਲੇ ਮਾੜੀ। ਵਧੀਆ ਖਬਰ ਦਾ ਇਸੀ।
ਜਿੰਨਾ ਮਰਜ਼ੀ ਐਸ ਨੱਚੋ ਟੱਪੋ।
ਕਰਾ ਭਾਈ।
ਮਿਲਦਾ ਤੋ ਤੁਹਾਨੂੰ ਪਤਾ ਲੱਗਿਆ ਹੋਣਾ ਮੈਂ ਪਾਉਂਟਾ ਸਾਹਿਬ ਗਿਆ ਹੋਇਆ, ਇਹੀ ਦੱਸਣਾ ਕਿ ਮੈਂ ਪਾਉਂਟਾ ਸਾਹਿਬ ਜਾ ਰਿਹਾ। ਜਿਹਨਾਂ ਵੀਡੀਓ ਵਧੀਆ ਲੱਗੇ, ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੀ ਵੀਡੀਓ ਸਾਨੂੰ ਪਹਿਲਾਂ ਦੇਖਣ ਲਈ। ਜੇ ਤੁਸੀਂ ਤੁਹਾਡੇ ਮਨ ਚ ਕਰਦਾ ਤਾਂ ਮੇਰੇ ਵੀਡੀਓ ਨੀਚੇ ਪੁੱਛ ਸਕਦੇ ਹੋ ਤੇ ਸੋਸ਼ਲ ਮੀਡੀਆ ਤੇ ਪੁੱਛ ਸਕਦੇ ਹੋ। ਸਾਰਿਆਂ ਨੂੰ ਟਾਈਮ ਦੇ ਬਸ ਜੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੀਡੀਓ ਦੇਖਣੀ ਤਾਂ ਮੇਰੇ ਫੇਸਬੁੱਕ ਨੂੰ ਲਾਈਕ ਤੇ ਫੋਲੋ ਕਰ ਸਕਦੇ ਹੋ। ਮਿਲਦੇ ਹਾਂ ਹੋਰ ਵੀਡੀਓ ਚ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।